ਹੈਲੋ ਫਰੈਂਡਸ, ਕਿਵੇਂ ਹੋ ਜੀ? ਲੋ ਜੀ, ਚਾਚੇ ਦੇ ਮੁੰਡੇ ਦਾ ਵਿਆਹ ਆ ਗਿਆ ਜੀ। ਉਹਨਾਂ ਦੀ ਵੀਡੀਓ ਆ ਗਈ ਤੇ ਆਪਾਂ ਸਭ ਤੋਂ ਪਹਿਲਾਂ ਪਾਠ ਤੋਂ ਸ਼ੁਰੂ ਕਰਦੇ ਹਾਂ ਜੀ। ਤੋ ਲੋ ਜੀ, ਇੱਧਰ ਹੋ ਗਿਆ ਜੀ ਵਿਆਹ ਦੀ ਤਿਆਰੀ ਔਰ ਇੱਧਰ ਵੀਡੀਓ ਬਣ ਰਹੀ ਹੈ ਜੀ ਘਰ ਦੀ। ਜੋ ਚਾਚੀ ਉਹਨਾਂ ਦਾ ਘਰ ਹੈ ਨਾ, ਉਹ ਵੀਡੀਓ ਬਣ ਰਹੀ ਹੈ ਜੀ ਸਾਰੀ। ਤੇ ਹੁਣ ਆਪਾਂ ਚੱਲਾਂਗੇ ਜੀ, ਜਿੱਥੇ ਟੈਂਟ ਲੱਗਿਆ ਹੋਇਆ, ਉੱਥੇ ਚੱਲਦੇ ਹਾਂ ਹੁਣ ਆਪਾਂ। ਲੋ ਜੀ, ਉਰੇ ਟੈਂਟ ਲੱਗਿਆ ਹੋਇਆ, ਖੁੱਲ੍ਹੀ ਜਗ੍ਹਾ ਜੀ ਉਰੇ ਬਾਹਰ ਜਿੱਥੇ ਟੈਂਟ ਲਾਇਆ ਹੋਇਆ ਤਾਂ ਚਾਚੀ ਦੇ ਘਰ ਦਾ, ਔਰ ਬਹੁਤ ਵਧੀਆ ਅਰੇਂਜਮੈਂਟ ਤਾ ਜੀ। ਲੋ ਜੀ, ਟਿੱਕੀਆਂ ਸ਼ਿੱਕੀਆਂ ਵੀ ਬਣ ਕੇ ਹੋ ਰਹੀਆਂ ਰੈਡੀ। ਚੌਮਿਨ ਹੈ, ਟਿੱਕੀਆਂ ਔਰ ਗੁਲਾਬ ਜਾਮਣ, ਹਨਾ, ਸਾਰੀ ਚੀਜ਼ਾਂ ਦੀ ਤਿਆਰੀ ਹੋ ਚੁੱਕੀ ਤੀ। ਔਰ ਇੱਧਰ ਪਕੌੜੇ ਆ ਜੀ ਲੱਗੇ ਹੋਏ।
ਤੇ ਲੋ ਜੀ, ਪਕੌੜੇ ਸ਼ਕੌੜੇ ਆਪਾਂ ਨੇ ਖਾ ਲਏ ਤੇ। ਤੇ ਇਹ ਵੀਡੀਓ ਜੀ ਅੱਗੇ ਦੀ ਹੈ। ਇਹ ਚਾਚੀ ਹੈ ਸਾਡੀ ਜਿਹੜੀ ਵਿੱਚ ਖੜੀ ਹੈ, ਇਹ ਚਾਚੀ ਦੀ ਕੁੜੀ ਹੈ ਔਰ ਇਹਨਾਂ ਦੇ ਰਿਸ਼ਤੇਦਾਰ ਹੈ ਜੀ, ਚਾਚੀ ਦੇ ਰਿਸ਼ਤੇਦਾਰ ਖੜੇ ਹੈ। ਤੇ ਇੰਨਾ ਵਧੀਆ ਵਿਆਹ ਤਾ ਨਾ, ਮਤਲਬ ਵਧੀਆ ਅਰੇਂਜਮੈਂਟ ਤਾ ਕਰਿਆ ਹੋਇਆ। ਇਹ ਚਾਚੀ ਦੀ ਜਿਹੜੀ ਗੱਭੇ ਖੜੀ ਹੈ, ਚਾਚੀ ਦੀ ਬੇਟੀ ਹੈ, ਔਰ ਜਿਹੜੀ ਸਾਈਡ ਦੇ ਵਿੱਚ ਹੈ ਚਾਚੀ ਹੈ, ਇੱਕ ਕੁੜੀ ਹੋਰ ਖੜੀ ਹੈ ਨਾਲ, ਔਰ ਇਹਨਾਂ ਦੇ ਰਿਸ਼ਤੇਦਾਰ ਹੈ ਜੀ। ਲੋ ਜੀ, ਇੱਧਰ ਖੜੇ ਆ ਮੁੰਡੇ ਦਾ ਭੈਣ ਜੀਜਾ, ਜਿਹੜੇ ਹੁਣੀ ਖੜੇ ਤੇ। ਇਹ ਸਾਡੇ ਆਂਢੀ ਗੁਆਂਢੀ ਆ ਜੀ, ਜਿਹੜੇ ਪੜੋਸੀਆਂ ਦੇ ਹੁੰਦੇ ਆ, ਤੁਹਾਨੂੰ ਪਤਾ ਹੀ ਹੈ। ਤੇ ਪਿੰਡ ਦੇ ਲੋਕ ਹੈ ਜੀ, ਜਿਹੜੇ ਵਿਆਹ ਦੇ ਵਿੱਚ ਆਏ ਹੋਏ ਆ। ਔਰ ਬਾਕੀ ਪਿੰਡ ਦੇ ਲੋਕਾਂ ਦੀਆਂ ਔਰ ਰਿਸ਼ਤੇਦਾਰਾਂ ਦੀ ਪਾਰਟੀ ਤੀ ਜੀ, ਪਾਰਟੀ ਪਰ ਇਨਵਾਈਟ ਕਰਿਆ ਹੋਇਆ ਤਾ ਸਾਰਿਆਂ ਨੂੰ। ਵਿਆਹ ਤਾਂ ਪਹਿਲਾਂ ਹੋ ਚੁੱਕਿਆ ਤਾ ਤੇ ਪਾਰਟੀ ਤੇ ਆਏ ਹੋਏ ਆ ਜੀ ਸਾਰੇ ਜਣੇ। ਔਰ ਇੱਧਰ ਮੈਂ ਔਰ ਮੇਰੇ ਹਸਬੈਂਡ ਖੜੇ ਆ ਤੇ ਇੱਧਰ ਚੱਲ ਰਹੀ ਹੈ ਜੀ ਫੁੱਲ ਪਾਰਟੀ ਸ਼ਾਲਟੀ। ਤੇ ਦੇਖੋ ਤੁਸੀਂ, ਕੋਈ ਟਿੱਕੀ ਖਾ ਰਿਹਾ, ਕੋਈ ਚੌਮਿਨ, ਕੋਈ ਗੁਲਾਬ ਜਾਮਣ। ਅੱਜ ਵੀ ਸਾਨੂੰ ਵੀਡੀਓ ਦੇਖ ਕੇ ਯਾਦ ਆ ਰਿਹਾ ਸਾਰਾ ਕੁਝ, ਕਿਉਂਕਿ ਜਿਸ ਦਿਨ ਵਿਆਹ ਦੇ ਵਿੱਚ ਸਮਾਨ ਰੱਖਿਆ ਵਾ ਹੁੰਦਾ ਨਾ, ਉਸ ਦਿਨ ਖਾਇਆ ਨਹੀਂ ਜਾਂਦਾ, ਲੇਕਿਨ ਬਾਅਦ ਦੇ ਵਿੱਚ ਯਾਦ ਆਂਦਾ ਵੀ ਅੱਜ ਖਾ ਲੈਂਦੇ ਆ। ਤੇ ਲੋ ਜੀ, ਇੱਧਰ ਨਾਲ ਦੀ ਨਾਲ ਰੋਟੀ ਵੀ ਲੱਗ ਗਈ ਤੀ। ਇੱਕ ਪਾਸੇ ਸਟਾਲਾਂ ਲੱਗੀਆਂ ਹੋਈਆਂ ਤੀਆਂ ਔਰ ਇੱਕ ਪਾਸੇ ਨਾਲ ਦੀ ਨਾਲ ਰੋਟੀ ਵੀ ਲੱਗ ਚੁੱਕੀ ਤੀ। ਤੇ ਇੱਕ ਨਾ ਭਮੱਕੜ ਮੱਛਰ ਬਹੁਤ ਜ਼ਿਆਦਾ ਉੱਡ ਰਹੇ ਤੇ, ਕਿਉਂਕਿ ਲਾਈਟਾਂ ਪੈ ਰਹੀਆਂ ਤੀਆਂ ਨਾ। ਤੇ ਲੋ ਜੀ, ਇਹ ਸਾਡੇ ਚਾਚੇ ਦੀ ਨੂੰਹ ਆ ਜਿਹੜੀ ਗੱਭੇ ਖੜੀ ਹੈ ਇੱਕ ਹੋਰ। ਤੇ ਇਹ ਵੀ ਆਂਟੀ ਦੀ ਨੂੰਹ ਆ ਸਾਡੇ ਗੁਆਂਢੀਆਂ ਦੀ। ਇਹ ਸਾਡੇ ਗੁਆਂਢੀ ਆ ਜੀ ਸਾਰੇ, ਜਿਹੜੇ ਵੀ ਤੁਸੀਂ ਵੀਡੀਓ 'ਚ ਦੇਖ ਰਹੇ ਆ, ਸਾਰੇ ਗੁਆਂਢੀ ਆ ਜੀ ਸਾਡੇ। ਔਰ ਲੋ ਜੀ, ਵਿਆਹ ਦੀਆਂ ਰੌਣਕਾਂ ਤੇ ਹੁਣ ਨੱਚਣਾ ਟੱਪਣਾ ਸ਼ੁਰੂ ਹੋਊਗਾ। ਤੇ ਪਹਿਲਾਂ ਆਪਾਂ ਪੈਸੇ ਪੂਸੇ ਪਾਨੇ ਆ ਹਨਾ, ਸਟੇਜ ਤੇ ਚੜ੍ਹ ਕੇ ਫਿਰ ਨੱਚਣਾ ਟੱਪਣਾ ਸ਼ੁਰੂ ਹੋ ਜਾਣਾ ਜੀ। ਇੱਧਰ ਮੇਰਾ ਦਿਓਰ ਤੇ ਦਰਾਣੀ, ਯਾਨੀ ਚਾਚੇ ਦਾ ਬੇਟਾ ਔਰ ਉਹਨਾਂ ਦੀ ਨੂੰਹ, ਥੋੜੇ ਜਿਹੇ ਪੋਜ਼ ਬਣ ਰਹੇ ਤੇ ਦੋਨਾਂ ਦੇ, ਔਰ ਉਹ ਵੀਡੀਓ 'ਚ ਲਏ ਆ ਜੀ, ਮੈਂ ਸ਼ੂਟ ਕਰੇ ਆ ਥੋੜਾ ਜਿਹਾ। ਤੇ ਲੋ ਜੀ, ਦੁੱਲਾ ਦੁਲਹਨ ਆ ਗਏ ਆ ਜੀ, ਐਂਟਰੀ ਹੋ ਗਈ ਦੁੱਲਾ ਐਂਡ ਦੁਲਹਨ ਦੀ। ਪਿੱਛੇ ਖੜੀ ਮੈਂ ਵੀਡੀਓ ਬਣਾ ਰਹੀ ਤੀ, ਤੁਸੀਂ ਦੇਖਿਆ ਹੋਣਾ ਥੋੜਾ ਜਿਹਾ, ਤੇ ਮੈਂ ਵੀਡੀਓ ਸ਼ੂਟ ਕਰ ਰਹੀ ਤੀ। ਔਰ ਹੁਣ ਐਂਟਰੀ ਹੋ ਗਈ ਜੀ ਇਹਨਾਂ ਦੀ। ਹੁਣ ਆਪਾਂ ਪਾਵਾਂਗੇ ਪੈਸੇ, ਤੇ ਪੈਸੇ ਪਾ ਕੇ ਫਿਰ ਆਪਾਂ ਮੌਜ ਮਸਤੀ ਨਾਲ ਨੱਚਾਂਗੇ। ਸਭ ਤੋਂ ਪਹਿਲਾਂ ਸ਼ੁਰੂਆਤ ਕਰੀ ਪੈਸੇ ਪਾਣ ਦੀ ਅਸੀਂ, ਮੈਂ ਔਰ ਮੇਰੇ ਹਸਬੈਂਡ ਨੇ। ਤੋ ਲੋ ਜੀ, ਮੈਨੂੰ ਰਿਕਾਰਡਿੰਗ ਕਰਨੀ ਪੈ ਰਹੀ ਹੈ। ਵੈਸੇ ਮੇਰਾ ਗਲਾ ਵੀ ਠੀਕ ਨਹੀਂ ਹੈਗਾ, ਲੇਕਿਨ ਫਿਰ ਵੀ ਮੈਨੂੰ ਰਿਕਾਰਡਿੰਗ ਕਰਨੀ ਪੈ ਰਹੀ ਹੈ, ਕਿਉਂਕਿ ਤੁਹਾਨੂੰ ਪਤਾ ਹੀ ਹੈ, ਅਗਰ ਮੈਂ ਪਿੱਛੇ ਮਿਊਜ਼ਿਕ ਬਹੁਤ ਜ਼ਿਆਦਾ ਚੱਲ ਰਿਹਾ ਤਾ, ਮਤਲਬ ਡੀਜੇ ਵਗੈਰਾ ਵੱਜ ਰਹੇ ਤੇ ਪਿੱਛੇ, ਇਸ ਕਰਕੇ ਮੈਂ ਰਿਕਾਰਡਿੰਗ ਕਰੀ ਹੈ ਜੀ, ਕਿਉਂਕਿ ਜੇ ਮੈਂ ਡੀਜੇ ਲੈ ਲੈਂਦੀ, ਮੇਰਾ ਕਾਪੀਰਾਈਟ ਦਾ ਇਸ਼ੂ ਆ ਜਾਣਾ ਤਾ ਮੇਰੇ ਲਾਈਵ ਦੇ ਵਿੱਚ। ਤੇ ਲੋ ਜੀ, ਇੱਧਰ ਅਸੀਂ ਨੱਚ ਰਹੇ ਟੱਪ ਰਹੇ, ਮੈਂ ਔਰ ਮੇਰੇ ਹਸਬੈਂਡ ਔਰ ਪਿੱਛੇ ਮੇਰੀ ਨਣਦ ਹੈ।
ਚਾਚੇ ਦੀ ਬੇਟੀ, ਤੇ ਅਸੀਂ ਨੱਚ ਰਹੇ ਤੇ ਜੀ ਸਾਰੇ। ਸਭ ਤੋਂ ਪਹਿਲਾਂ ਅਸੀਂ ਲੱਗੇ ਤੇ ਨੱਚਣ, ਫਿਰ ਸਾਨੂੰ ਦੇਖ ਕੇ ਹੋਰ ਬਾਕੀ ਲੇਡੀਜ਼ ਸਾਰੀਆਂ ਸਟੇਜ ਦੇ ਉੱਤੇ ਚੜ੍ਹ ਆਈਆਂ। ਪਹਿਲਾਂ ਅਸੀਂ ਸ਼ੁਰੂਆਤ ਕਰੀ ਹੈ ਜੀ ਨੱਚਣੇ ਟੱਪਣੇ ਦੀ। ਤੇ ਲੋ ਜੀ, ਵੀਡੀਓ ਆ ਚੁੱਕੀ ਹੈ, ਇਹ ਸਾਡੇ ਦਿਓਰ ਦੇ ਵਿਆਹ ਦੀ ਹੈ ਜੀ। ਤੇ ਫੁੱਲ ਵਾਚ ਕਰਿਓ, ਸਕਿੱਪ ਨਾ ਕਰਿਓ। ਬਹੁਤ ਵਧੀਆ ਵੀਡੀਓ ਜੀ, ਨੱਚਣਾ ਟੱਪਣਾ ਸੱਚੀ ਬਹੁਤ ਵਧੀਆ ਲੱਗਦਾ ਮੈਨੂੰ ਤਾਂ। ਮੈਨੂੰ ਨੱਚਣਾ ਟੱਪਣਾ ਵਿਆਹ ਦੇ ਵਿੱਚ ਸਭ ਤੋਂ ਵਧੀਆ ਲੱਗਦਾ ਹੈ। ਕੋਈ ਮਾੜਾ ਜਿਹਾ ਕਹਿ ਦੇ ਵੀ ਆ ਜਾ ਨੱਚ ਲੈ, ਆਪਾਂ ਤਾਂ ਨੱਚ ਲੈਂਦੇ ਆ। ਇੱਧਰ ਚਾਚੀ ਨੱਚ ਰਹੀ ਹੈ, ਇੱਕ ਹੋਰ ਸਾਡੇ ਗੁਆਂਢੀ ਹੈ। ਤੇ ਇੱਧਰ ਦੇਖੋ, ਇਹ ਬੀਬੀ ਨੂੰ ਨਚਾ ਰਹੀ ਤੀ ਮੈਂ, ਜਿਹੜੇ ਵਿੱਚ ਬਜ਼ੁਰਗ ਨੱਚ ਰਹੇ ਤੇ। ਤੇ ਲੋ ਜੀ, ਨੱਚਣਾ ਟੱਪਣਾ ਬੀਬੀਆਂ ਨੇ ਕਮਾਲ ਕਰਤੀ ਜੀ, ਕਮਾਲ ਬੀਬੀਆਂ ਨੇ। ਤੇ ਹੁਣ ਬੰਦਿਆਂ ਦੀ ਵਾਰੀ ਆ ਬਾਅਦ ਚ। ਪਹਿਲਾਂ ਕਹਿੰਦੇ ਆ ਨਾ, ਜਨਾਨੀਆਂ ਨੂੰ ਥੱਕ ਲੈਣ ਦੋ, ਫੇਰ ਬੰਦੇ ਆਉਂਗੇ, ਕਿਉਂਕਿ ਪਹਿਲਾਂ ਜਨਾਨੀਆਂ ਮੂਹਰੇ ਹੋ ਜਾਂਦੀਆਂ ਸਾਰੇ ਕੰਮਾਂ ਨੂੰ। ਤੇ ਹੁਣ ਲੇਡੀਜ਼ ਦੀ ਵਾਰੀ ਆਊਗੀ, ਸੌਰੀ, ਜੈਂਟਸ ਦੀ ਵਾਰੀ ਆਊਗੀ ਬਾਅਦ ਚ, ਕਿਉਂਕਿ ਪਹਿਲਾਂ ਜਨਾਨੀਆਂ ਨੂੰ ਥੱਕ ਲੈਣ ਦੋ। ਤੇ ਲੋ ਜੀ, ਦੁਲਹਾ ਐਂਡ ਦੁਲਹਨ, ਸੌਰੀ, ਇਹਨਾਂ ਦੀ ਵਾਰੀ ਆਈ ਆ ਹੁਣ ਨੱਚਣ ਦੀ। ਮੈਂ ਲੈ ਕੇ ਆਈ ਤੀ ਇਹਨਾਂ ਨੂੰ, ਸਟੇਜ ਤੇ ਬੈਠੇ ਤੇ ਦੋਨੋਂ ਜਣੇ। ਮੈਂ ਕਿਹਾ ਚਲੋ ਤੁਸੀਂ ਵੀ ਨੱਚੋ ਹੁਣ, ਕਿਉਂਕਿ ਬਈ ਸਾਰੇ ਜਣੇ ਜਾ ਰਹੇ ਤੇ ਆਪਣੇ ਆਪਣੇ ਘਰ ਨੂੰ ਪਾਰਟੀ ਤੋਂ ਬਾਅਦ, ਹਨਾ। ਮੈਂ ਕਿਹਾ ਤੁਸੀਂ ਵੀ ਨੱਚ ਲਓ ਥੋੜ੍ਹਾ ਜਿਹਾ। ਤੇ ਲੋ ਜੀ, ਹੁਣ ਘੁੰਮੀ ਘੁੰਮੀ ਹੋ ਰਹੀ ਹੈ ਸਾਡੀ ਦੁਲਹਨ ਰਾਣੀ ਦੀ, ਡਾਂਸ ਵਗੈਰਾ ਹੋ ਰਿਹਾ ਜੀ ਇਹਨਾਂ ਦਾ। ਤੇ ਲੋ ਜੀ, ਆ ਗਈ ਬੰਦਿਆਂ ਕੀ ਵਾਰੀ ਹੁਣ। ਇਹ ਆ ਗਏ ਮੇਰੇ ਹਸਬੈਂਡ, ਭਵਜੋਤ ਕੇ ਪਾਪਾ, ਯਾਨੀ ਮੇਰੇ ਹਸਬੈਂਡ। ਕਈ ਦਿਨਾਂ ਬਾਅਦ ਨੱਚੇ ਆ ਇਹ ਵਿਆਹ ਦੇ ਵਿੱਚ, ਕਿਉਂਕਿ ਇਹਨਾਂ ਦਾ ਐਕਸੀਡੈਂਟ ਹੋ ਗਿਆ ਤਾ ਨਾ, ਤੇ ਨੱਚਦੇ ਨਹੀਂ ਤੇ, ਕਿਉਂਕਿ ਸਿਰ ਦੇ ਉੱਪਰ, ਮਤਲਬ ਜੋ ਸਿਰ ਦੇ ਉੱਪਰ ਚੋਟ ਹੈ ਨਾ, ਉਹ ਦੁਖਦੀ ਤੀ। ਮਤਲਬ ਬਹੁਤ ਸਾਲ ਬਾਅਦ ਨੱਚੇ ਆ ਇਹ ਵਿਆਹ ਦੇ ਵਿੱਚ। ਤੇ ਲੋ ਜੀ, ਨੱਚਣਾ ਟੱਪਣਾ ਹੋ ਰਿਹਾ ਹੁਣ ਜੈਂਟਸ ਦਾ, ਬੰਦਿਆਂ ਦਾ। ਵਿੱਚੇ ਮੁੰਡੇ ਆ, ਵਿੱਚੇ ਬੰਦੇ ਆ, ਵਿੱਚੇ ਬਜ਼ੁਰਗ ਆ, ਵਿੱਚੇ ਮੁੰਡੇ ਆ, ਹਨਾ, ਸਾਰੇ ਮਿਕਸ ਹੈ ਜੀ ਵਿੱਚੇ। ਲੋ ਜੀ, ਨੱਚਣਾ ਟੱਪਣਾ ਦੇਖ ਲਓ ਤੁਸੀਂ। ਇਹ ਸਾਰੇ ਸਾਡੇ ਗੁਆਂਢੀਆਂ ਦੇ ਮੁੰਡੇ ਆ ਜੀ, ਕੋਈ ਚਾਚੇ ਦਾ, ਕੋਈ ਤਾਏ ਦਾ, ਮਤਲਬ ਆਂਢੀਆਂ ਗੁਆਂਢੀਆਂ ਦੇ ਮੁੰਡੇ ਆ ਜੀ ਸਾਰੇ। ਭੰਗੜਾ ਪੈ ਰਿਹਾ ਜੀ ਜੋਰਾਂ ਸ਼ੋਰਾਂ ਦਾ, ਜੋਰਾਂ ਸ਼ੋਰਾਂ ਦਾ ਭੰਗੜਾ ਪੈ ਚੁੱਕਿਆ। ਕੋਈ ਸੈਲਫੀਆਂ ਲੈ ਰਿਹਾ, ਕੋਈ ਇੰਸਟਾਗ੍ਰਾਮ ਤੇ ਰੀਲ ਬਣਾ ਰਿਹਾ। ਇਹੀ ਟ੍ਰੈਂਡ ਚੱਲ ਗਿਆ ਜੀ ਵਿਆਹਾਂ ਦੇ ਵਿੱਚ ਹੁਣ। ਤੇ ਲੋ ਜੀ, ਹੁਣ ਵਾਰੀ ਆ ਦੁਲਹਾ ਦੁਲਹਨ ਦੀ ਰੋਟੀ ਖਾਣ ਦੀ। ਇਹ ਮੈਂ ਕੱਟ ਕੱਟ ਕੇ ਵੀਡੀਓ ਬਣਾਈ ਹੈ, ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਹਨਾ। ਤੇ ਇੱਧਰ ਚਾਚੀ ਬੈਠੀ ਆ, ਚਾਚੀ ਦੀ ਬੇਟੀ, ਇਹਨਾਂ ਦੀ ਫੈਮਿਲੀ ਪੂਰੀ ਰੋਟੀ ਖਾ ਰਹੀ ਹੈ ਜੀ ਦੁਲਹਨ ਆਪਣੀ ਨੂੰਹ ਰਾਣੀ ਦੇ ਨਾਲ। ਬਾਏ ਜੀ, ਟੇਕ ਕੇਅਰ, ਮਿਲਦੇ ਆ ਜੀ ਨੈਕਸਟ ਵਲੌਗ ਦੇ ਵਿੱਚ। Bye bye.